ਇੱਕ ਗੱਲ ਸੁਣੋ, ਜੇ ਪੰਜਾਬੀ ਕਿਤੇ ਬਿਹਾਰ 'ਚ ਰਹਿ ਰਿਹਾ, ਜੇ ਕਿਤੇ ਯੂਪੀ 'ਚ ਰਹਿ ਰਿਹਾ, ਉਹਨੂੰ ਕੋਈ ਪ੍ਰਵਾਸੀ ਕਹਿੰਦਾ ਏ? ਉਹਨੂੰ ਹਿੰਦੁਸਤਾਨੀ ਕਹਿੰਦੇ ਆ, ਦੇਸ਼ ਵਾਸੀ ਕਹਿੰਦੇ ਆ। ਤੇ ਜੇ Punjab ਦੇ ਵਿੱਚ ਜਾਂ ਲੁਧਿਆਣੇ ਦੇ ਵਿੱਚ ਜਿਹੜੇ ਸਭ ਤੋਂ ਵੱਧ ਯੂਪੀ, ਬਿਹਾਰ ਦੇ ਜਾਂ ਹੋਰ ਸਟੇਟਾਂ ਤੋਂ ਲੋਕ ਨੇ, ਉਹਨਾਂ ਨੂੰ ਕੋਈ ਵੀ ਪ੍ਰਵਾਸੀ ਕਿਉਂ ਕਹਿ ਰਿਹਾ ਏ? ਕਿਉਂ ਪ੍ਰਵਾਸੀ ਕਹਿ ਰਿਹਾ ਏ? ਮੈਂ ਇਹ ਸਾਰਿਆਂ ਨੂੰ ਅਪੀਲ ਕਰਦਾ, ਜੇ ਤੋਂ ਜ਼ੋਰ ਪਾ ਕੇ ਕਰਦਾ, ਜੇ ਉਹ ਨਾ ਹੋਣ ਤਾਂ ਕਿਸੇ ਦੀ ਛੱਤ ਨਾ ਬਣੇ, ਜੇ ਉਹ ਨਾ ਹੋਣ ਕਿਸੇ ਦੇ ਮਾਰਬਲ ਨਾ ਲੱਗੇ, ਜੇ ਉਹ ਨਾ ਹੋਣ ਕਿਸੇ ਦੇ ਟੂਟੀ ਨਾ ਲੱਗੇ ਘਰੇ। ਇਸ ਕਰਕੇ ਸਾਰਾ ਕੁਝ ਉਹ ਕਰਦੇ ਆ ਤੇ ਪ੍ਰਵਾਸੀ ਆਪਾਂ ਕਹਿੰਦੇ ਆ, ਇਹ ਬੜੀ ਮੰਦਭਾਗੀ ਗੱਲ ਆ। ਉਹਨਾਂ ਨੂੰ ਸਾਰਿਆਂ ਨੂੰ, ਸਾਰੇ ਦੇਸ਼ ਵਾਸੀ ਨੇ, ਇੱਕ ਦੇਸ਼ ਦੇ ਲੋਕ ਨੇ। ਇਸ ਕਰਕੇ ਬਿਲਕੁਲ ਪ੍ਰਵਾਸੀ ਦਾ ਸ਼ਬਦ ਆ ਜਿਹੜਾ ਉਹ ਲੁਧਿਆਣੇ 'ਚ ਬਿਲਕੁਲ ਖਤਮ ਹੋਣਾ ਚਾਹੀਦਾ। ਇਸ ਤੇ ਵੀ ਮੈਂ ਬੜਾ ਭਾਰੀ ਜ਼ੋਰ ਆ ਆਉਣ ਵਾਲੇ ਦਿਨਾਂ 'ਚ ਦਊਂਗਾ। ਪ੍ਰਵਾਸੀ ਨਹੀਂ, ਦੇਸ਼ ਵਾਸੀ। ਇੱਕ ਗੱਲ ਸੁਣੋ, ਜੇ ਪੰਜਾਬੀ ਕਿਤੇ ਬਿਹਾਰ 'ਚ ਰਹਿ ਰਿਹਾ, ਜੇ ਕਿਤੇ ਯੂਪੀ 'ਚ ਰਹਿ ਰਿਹਾ, ਉਹਨੂੰ ਕੋਈ ਪ੍ਰਵਾਸੀ ਕਹਿੰਦਾ ਏ? ਉਹਨੂੰ ਹਿੰਦੁਸਤਾਨੀ ਕਹਿੰਦੇ ਆ, ਦੇਸ਼ ਵਾਸੀ ਕਹਿੰਦੇ ਆ। ਤੇ ਜੇ Punjab ਦੇ ਵਿੱਚ ਜਾਂ ਲੁਧਿਆਣੇ ਦੇ ਵਿੱਚ ਜਿਹੜੇ ਸਭ ਤੋਂ ਵੱਧ ਯੂਪੀ, ਬਿਹਾਰ ਦੇ ਜਾਂ ਹੋਰ ਸਟੇਟਾਂ ਤੋਂ ਲੋਕ ਨੇ, ਉਹਨਾਂ ਨੂੰ ਕੋਈ ਵੀ ਪ੍ਰਵਾਸੀ ਕਿਉਂ ਕਹਿ ਰਿਹਾ ਏ? ਕਿਉਂ ਪ੍ਰਵਾਸੀ ਕਹਿ ਰਿਹਾ ਏ? ਮੈਂ ਇਹ ਸਾਰਿਆਂ ਨੂੰ ਅਪੀਲ ਕਰਦਾ, ਜੇ ਤੋਂ ਜ਼ੋਰ ਪਾ ਕੇ ਕਰਦਾ, ਜੇ ਉਹ ਨਾ ਹੋਣ ਤਾਂ ਕਿਸੇ ਦੀ ਛੱਤ ਨਾ ਬਣੇ, ਜੇ ਉਹ ਨਾ ਹੋਣ ਕਿਸੇ ਦੇ ਮਾਰਬਲ ਨਾ ਲੱਗੇ, ਜੇ ਉਹ ਨਾ ਹੋਣ ਕਿਸੇ ਦੇ ਟੂਟੀ ਨਾ ਲੱਗੇ ਘਰੇ। ਇਸ ਕਰਕੇ ਸਾਰਾ ਕੁਝ ਉਹ ਕਰਦੇ ਆ ਤੇ ਪ੍ਰਵਾਸੀ ਆਪਾਂ ਕਹਿੰਦੇ ਆ, ਇਹ ਬੜੀ ਮੰਦਭਾਗੀ ਗੱਲ ਆ। ਉਹਨਾਂ ਨੂੰ ਸਾਰਿਆਂ ਨੂੰ, ਸਾਰੇ ਦੇਸ਼ ਵਾਸੀ ਨੇ, ਇੱਕ ਦੇਸ਼ ਦੇ ਲੋਕ ਨੇ। ਇਸ ਕਰਕੇ ਬਿਲਕੁਲ ਪ੍ਰਵਾਸੀ ਦਾ ਸ਼ਬਦ ਆ ਜਿਹੜਾ ਉਹ ਲੁਧਿਆਣੇ 'ਚ ਬਿਲਕੁਲ ਖਤਮ ਹੋਣਾ ਚਾਹੀਦਾ। ਇਸ ਤੇ ਵੀ ਮੈਂ ਬੜਾ ਭਾਰੀ ਜ਼ੋਰ ਆ ਆਉਣ ਵਾਲੇ ਦਿਨਾਂ 'ਚ ਦਊਂਗਾ। ਪ੍ਰਵਾਸੀ ਨਹੀਂ, ਦੇਸ਼ ਵਾਸੀ। ਇੱਕ ਗੱਲ ਸੁਣੋ, ਜੇ ਪੰਜਾਬੀ ਕਿਤੇ ਬਿਹਾਰ 'ਚ ਰਹਿ ਰਿਹਾ, ਜੇ ਕਿਤੇ ਯੂਪੀ 'ਚ ਰਹਿ ਰਿਹਾ, ਉਹਨੂੰ ਕੋਈ ਪ੍ਰਵਾਸੀ ਕਹਿੰਦਾ ਏ? ਉਹਨੂੰ ਹਿੰਦੁਸਤਾਨੀ ਕਹਿੰਦੇ ਆ, ਦੇਸ਼ ਵਾਸੀ ਕਹਿੰਦੇ ਆ। ਤੇ ਜੇ Punjab ਦੇ ਵਿੱਚ ਜਾਂ ਲੁਧਿਆਣੇ ਦੇ ਵਿੱਚ ਜਿਹੜੇ ਸਭ ਤੋਂ ਵੱਧ ਯੂਪੀ, ਬਿਹਾਰ ਦੇ ਜਾਂ ਹੋਰ ਸਟੇਟਾਂ ਤੋਂ ਲੋਕ ਨੇ, ਉਹਨਾਂ ਨੂੰ ਕੋਈ ਵੀ ਪ੍ਰਵਾਸੀ ਕਿਉਂ ਕਹਿ ਰਿਹਾ ਏ? ਕਿਉਂ ਪ੍ਰਵਾਸੀ ਕਹਿ ਰਿਹਾ ਏ? ਮੈਂ ਇਹ ਸਾਰਿਆਂ ਨੂੰ ਅਪੀਲ ਕਰਦਾ, ਜੇ ਤੋਂ ਜ਼ੋਰ ਪਾ ਕੇ ਕਰਦਾ, ਜੇ ਉਹ ਨਾ ਹੋਣ ਤਾਂ ਕਿਸੇ ਦੀ ਛੱਤ ਨਾ ਬਣੇ, ਜੇ ਉਹ ਨਾ ਹੋਣ ਕਿਸੇ ਦੇ ਮਾਰਬਲ ਨਾ ਲੱਗੇ, ਜੇ ਉਹ ਨਾ ਹੋਣ ਕਿਸੇ ਦੇ ਟੂਟੀ ਨਾ ਲੱਗੇ ਘਰੇ। ਇਸ ਕਰਕੇ ਸਾਰਾ ਕੁਝ ਉਹ ਕਰਦੇ ਆ ਤੇ ਪ੍ਰਵਾਸੀ ਆਪਾਂ ਕਹਿੰਦੇ ਆ, ਇਹ ਬੜੀ ਮੰਦਭਾਗੀ ਗੱਲ ਆ। ਉਹਨਾਂ ਨੂੰ ਸਾਰਿਆਂ ਨੂੰ, ਸਾਰੇ ਦੇਸ਼ ਵਾਸੀ ਨੇ, ਇੱਕ ਦੇਸ਼ ਦੇ ਲੋਕ ਨੇ। ਇਸ ਕਰਕੇ ਬਿਲਕੁਲ ਪ੍ਰਵਾਸੀ ਦਾ ਸ਼ਬਦ ਆ ਜਿਹੜਾ ਉਹ ਲੁਧਿਆਣੇ 'ਚ ਬਿਲਕੁਲ ਖਤਮ ਹੋਣਾ ਚਾਹੀਦਾ। ਇਸ ਤੇ ਵੀ ਮੈਂ ਬੜਾ ਭਾਰੀ ਜ਼ੋਰ ਆ ਆਉਣ ਵਾਲੇ ਦਿਨਾਂ 'ਚ ਦਊਂਗਾ। ਪ੍ਰਵਾਸੀ ਨਹੀਂ, ਦੇਸ਼ ਵਾਸੀ। ਇੱਕ ਗੱਲ ਸੁਣੋ, ਜੇ ਪੰਜਾਬੀ ਕਿਤੇ ਬਿਹਾਰ 'ਚ ਰਹਿ ਰਿਹਾ, ਜੇ ਕਿਤੇ ਯੂਪੀ 'ਚ ਰਹਿ ਰਿਹਾ, ਉਹਨੂੰ ਕੋਈ ਪ੍ਰਵਾਸੀ ਕਹਿੰਦਾ ਏ? ਉਹਨੂੰ ਹਿੰਦੁਸਤਾਨੀ ਕਹਿੰਦੇ ਆ, ਦੇਸ਼ ਵਾਸੀ ਕਹਿੰਦੇ ਆ। ਤੇ ਜੇ Punjab ਦੇ ਵਿੱਚ ਜਾਂ ਲੁਧਿਆਣੇ ਦੇ ਵਿੱਚ ਜਿਹੜੇ ਸਭ ਤੋਂ ਵੱਧ ਯੂਪੀ, ਬਿਹਾਰ ਦੇ ਜਾਂ ਹੋਰ ਸਟੇਟਾਂ ਤੋਂ ਲੋਕ ਨੇ, ਉਹਨਾਂ ਨੂੰ ਕੋਈ ਵੀ ਪ੍ਰਵਾਸੀ ਕਿਉਂ ਕਹਿ ਰਿਹਾ ਹੈ? ਕਿਉਂ ਪ੍ਰਵਾਸੀ ਕਹਿ ਰਿਹਾ ਹੈ? ਮੈਂ ਇਹ ਸਾਰਿਆਂ ਨੂੰ ਅਪੀਲ ਕਰਦਾ, ਜੇ ਤੋਂ ਜ਼ੋਰ ਪਾ ਕੇ ਕਰਦਾ, ਜੇ ਉਹ ਨਾ ਹੋਣ ਤਾਂ ਕਿਸੇ ਦੀ ਛੱਤ ਨਾ ਬਣੇ, ਜੇ ਉਹ ਨਾ ਹੋਣ ਕਿਸੇ ਦੇ ਮਾਰਬਲ ਨਾ ਲੱਗੇ, ਜੇ ਉਹ ਨਾ ਹੋਣ ਕਿਸੇ ਦੇ ਟੂਟੀ ਨਾ ਲੱਗੇ ਘਰੇ। ਇਸ ਕਰਕੇ ਸਾਰਾ ਕੁਝ ਉਹ ਕਰਦੇ ਆ ਤੇ ਪ੍ਰਵਾਸੀ ਆਪਾਂ ਕਹਿੰਦੇ ਆ, ਇਹ ਬੜੀ ਮੰਦਭਾਗੀ ਗੱਲ ਆ। ਉਹਨਾਂ ਨੂੰ ਸਾਰਿਆਂ ਨੂੰ, ਸਾਰੇ ਦੇਸ਼ ਵਾਸੀ ਨੇ, ਇੱਕ ਦੇਸ਼ ਦੇ ਲੋਕ ਨੇ। ਇਸ ਕਰਕੇ ਬਿਲਕੁਲ ਪ੍ਰਵਾਸੀ ਦਾ ਸ਼ਬਦ ਆ ਜਿਹੜਾ ਉਹ ਲੁਧਿਆਣੇ 'ਚ ਬਿਲਕੁਲ ਖਤਮ ਹੋਣਾ ਚਾਹੀਦਾ। ਇਸ ਤੇ ਵੀ ਮੈਂ ਬੜਾ ਭਾਰੀ ਜ਼ੋਰ ਆ ਆਉਣ ਵਾਲੇ ਦਿਨਾਂ 'ਚ ਦਊਂਗਾ। ਪ੍ਰਵਾਸੀ ਨਹੀਂ, ਦੇਸ਼ ਵਾਸੀ।